ਅੱਜ ਆਪਾਂ ਪਰਮੇਸ਼ਵਰ ਜੀ ਦੀ ਬਾਣੀ ਦੇ ਵਿੱਚੋਂ ਜੋ ਸਿੱਖਣਾ ਹੈ, ਉਸ ਦਾ ਵਿਸ਼ਾ ਹੈ ਚੁਣੌਤੀਆਂ ਦਾ ਸਾਹਮਣਾ ਕਰਨਾ। hallelujah. ਹਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਚੁਣੌਤੀਆਂ ਆਉਂਦੀਆਂ ਆ, ਚੈਲੰਜ ਆਉਂਦੇ ਆ। ਬਹੁਤ ਸਾਰੇ ਲੋਕ ਆ ਕਿ ਜਦੋਂ ਉਹਨਾਂ ਦੀ ਜ਼ਿੰਦਗੀ 'ਚ ਕੋਈ ਚੁਣੌਤੀ ਆਉਂਦੀ ਆ, ਕੋਈ ਚੈਲੰਜ ਆਉਂਦਾ ਆ, ਕੋਈ ਟਾਸਕ ਆਉਂਦਾ ਆ, ਤਾਂ ਉਹ ਆਪਣੇ ਹਥਿਆਰ ਸਿੱਟ ਦਿੰਦੇ ਆ ਔਰ ਉਹ ਘਬਰਾ ਜਾਂਦੇ ਆ, ਠੰਡੇ ਹੋ ਕੇ ਬਹਿ ਜਾਂਦੇ ਆ। ਔਰ ਜੋ ਕਰਨਾ ਚਾਹੁੰਦੇ ਆ, ਜੋ ਪ੍ਰਾਪਤ ਕਰਨਾ ਚਾਹੁੰਦੇ ਆ, ਜੋ ਕੰਮ ਕਰਨਾ ਚਾਹੁੰਦੇ ਆ, ਜਿੱਥੇ ਉਹ ਪਹੁੰਚਣਾ ਚਾਹੁੰਦੇ ਜਿਸ ਲੈਵਲ ਤੇ, ਉੱਥੇ ਤੱਕ ਪਹੁੰਚਣ ਦੀ ਫਿਰ ਉਹ ਕੋਸ਼ਿਸ਼ ਨਹੀਂ ਕਰਦੇ, ਆਪਣਾ ਹੌਸਲਾ ਢਾਹ ਦਿੰਦੇ ਆ। ਪਰ ਅੱਜ ਆਪਾਂ ਬਾਣੀ ਦੇ ਵਿੱਚੋਂ ਸਿੱਖਣਾ ਆ ਕਿ ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਚੁਣੌਤੀਆਂ ਆਉਣ ਤਾਂ ਉਹਨਾਂ ਦਾ ਸਾਹਮਣਾ ਕਿੱਦਾਂ ਕਰਨਾ ਆ। hallelujah. ਕੀ ਤੁਸੀਂ ਸਿੱਖਣਾ ਚਾਹੁੰਦੇ ਆ? ਪ੍ਰਭੂ ਦੀ ਵਡਿਆਈ ਹੋਵੇ। ਆਓ ਆਪਾਂ ਦੇਖਦੇ ਹਾਂ ਪਵਿੱਤਰ ਬਾਈਬਲ ਦੇ ਵਿੱਚੋਂ ਯਹੋਸ਼ੂਆ ਦੀ ਕਿਤਾਬ, ਉਹਦਾ ਪਹਿਲਾ ਨੰਬਰ ਅਧਿਆਇ ਤੇ ਉਹਦੀ 9 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਹੈ, ਕੀ ਮੈਂ ਤੈਨੂੰ ਹੁਕਮ ਨਹੀਂ ਦਿੱਤਾ ਭਈ ਤਕੜਾ ਹੋ ਅਤੇ ਹੌਸਲਾ ਰੱਖ, ਨਾ ਕੰਬ ਅਤੇ ਨਾ ਘਾਬਰ, ਕਿਉਂ ਜੋ ਯਹੋਵਾ ਤੇਰਾ ਪਰਮੇਸ਼ਵਰ ਜਿੱਥੇ ਤੂੰ ਜਾਵੇਂ ਤੇਰੇ ਸੰਗ ਹੈ। hallelujah. ਸੋ ਇੱਥੇ ਵਚਨ ਦੇ ਰਾਹੀਂ ਪਰਮੇਸ਼ਵਰ ਦਾ ਆਤਮਾ ਸਾਡੇ ਨਾਲ ਗੱਲ ਕਰਦਾ ਆ। ਕੀ ਗੱਲ ਕਰਦਾ ਆ? ਕਹਿੰਦਾ, ਕੀ ਮੈਂ ਤੈਨੂੰ ਇਹ ਹੁਕਮ ਨਹੀਂ ਦਿੱਤਾ? ਕੀ ਮੈਂ ਤੈਨੂੰ ਇਹ ਆਗਿਆ ਨਹੀਂ ਦਿੱਤੀ? ਕੀ ਮੈਂ ਤੈਨੂੰ ਏਦਾਂ ਨਹੀਂ ਕਹਿੰਦਾ ਕਿ ਤਕੜਾ ਹੋ ਤੇ ਹੌਸਲਾ ਰੱਖ, ਕੰਬ ਨਾ, ਘਾਬਰ ਨਾ, ਕਿਉਂ ਜੋ ਯਹੋਵਾ ਤੇਰਾ ਪਰਮੇਸ਼ਵਰ ਜਿੱਥੇ ਤੂੰ ਜਾਵੇਂ ਤੇਰੇ ਸੰਗ ਹੈ। hallelujah. ਵਚਨ ਕਹਿੰਦਾ ਤੁਸੀਂ ਕਿਉਂ ਘਬਰਾਉਂਦੇ ਆ, ਕਿਉਂ ਕੰਬਦੇ ਆ, ਕਿਉਂ ਡਰਦੇ ਆ? ਕੀ ਤੁਹਾਨੂੰ ਤੁਹਾਡੇ ਪਰਮੇਸ਼ਵਰ ਵੱਲੋਂ ਦਿਲਾਸਾ ਨਹੀਂ ਦਿੱਤਾ ਗਿਆ? ਕੀ ਤੁਹਾਨੂੰ ਤੁਹਾਡੇ ਪਰਮੇਸ਼ਵਰ ਨੇ ਨਹੀਂ ਕਿਹਾ ਕਿ ਜਿੱਥੇ ਤੂੰ ਜਾਵੇਂ ਮੈਂ ਤੇਰੇ ਅੰਗ ਸੰਗ ਹੋਊਂਗਾ? ਕੀ ਆਪਾਂ ਬਾਣੀ ਦੇ ਵਿੱਚ ਨਹੀਂ ਪੜ੍ਹਿਆ ਯਹੋਵਾ ਪਰਮੇਸ਼ਵਰ ਨੇ ਕਿਹਾ ਮੈਂ ਤੇਰੇ ਨਾਲ ਚੱਲਿਆ ਕਰਾਂਗਾ, ਮੈਂ ਤੇਰੇ ਵਿੱਚ ਵਸਾਂਗਾ?
ਜੇਕਰ ਸਾਡੇ ਕੋਲ ਉਹ ਦਿਲਾਸਾ ਆ ਔਰ ਉਹਦਾ ਦਿਲਾਸਾ ਆ ਜਿਹੜਾ ਸਭਨਾਂ ਨਾਲੋਂ ਸ਼ਕਤੀਮਾਨ ਆ, ਤੇ ਫਿਰ ਆਪਾਂ ਨੂੰ ਘਬਰਾਉਣਾ ਚਾਹੀਦਾ ਆ? ਆਪਾਂ ਨੂੰ ਭੋਰਾ ਵੀ ਘਬਰਾਉਣਾ ਨਹੀਂ ਚਾਹੀਦਾ। ਭਾਵੇਂ ਸਾਡਾ ਟਾਸਕ ਕਿੰਨਾ ਹੀ ਵੱਡਾ ਕਿਉਂ ਨਾ ਹੋਵੇ, ਭਾਵੇਂ ਸਾਡਾ ਮਕਸਦ, ਸਾਡਾ ਲਕਸ਼, ਸਾਡਾ ਟੀਚਾ, ਸਾਡਾ ਨਿਸ਼ਾਨਾ ਕਿੰਨਾ ਹੀ ਵੱਡਾ ਕਿਉਂ ਨਾ ਹੋਵੇ, ਸਾਨੂੰ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਆ। ਸਾਨੂੰ ਕੋਈ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ ਕਿ ਇੰਤਜ਼ਾਮ ਕਿੱਦਾਂ ਹੋਊਗਾ। ਸਾਨੂੰ ਫਿਕਰ ਕਰਨ ਦੀ ਜ਼ਰੂਰਤ ਨਹੀਂ ਅਸੀਂ ਉਸ ਮੰਜ਼ਿਲ ਤੱਕ ਕਿੱਦਾਂ ਪਹੁੰਚਾਂਗੇ। ਸਾਨੂੰ ਫਿਕਰ ਕਰਨ ਦੀ ਜ਼ਰੂਰਤ ਨਹੀਂ ਕੌਣ ਸਾਡੀ ਮਦਦ ਲਈ ਆਊਗਾ। ਸਾਨੂੰ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਕੌਣ ਸਾਡੀ ਬਾਂਹ ਫੜੂਗਾ। ਸਾਨੂੰ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਸਾਡਾ ਸੁਨੇਹਾ ਉੱਥੇ ਤੱਕ ਕਿੱਦਾਂ ਪਹੁੰਚੂਗਾ। ਪਰ ਸਾਨੂੰ ਪਰਮੇਸ਼ਵਰ ਦੇ ਵਚਨ ਦੇ ਉੱਤੇ ਮਨਨ ਕਰਨ ਦੀ ਜ਼ਰੂਰਤ ਹੈ, ਵਿਸ਼ਵਾਸ ਕਰਨ ਦੀ ਜ਼ਰੂਰਤ ਹੈ। ਔਰ ਸਾਨੂੰ ਉਸ ਕਠਿਨ ਸਮੇਂ ਦੇ ਵਿੱਚ, ਉਸ ਚੈਲੰਜ ਵਾਲੇ ਟਾਈਮ ਦੇ ਵਿੱਚ, ਉਸ ਚੁਣੌਤੀਪੂਰਵਕ ਟਾਈਮ ਦੇ ਵਿੱਚ ਸਾਨੂੰ ਆਪਣੇ ਮੂੰਹ ਤੋਂ ਬੋਲਣ ਦੀ ਔਰ ਮਨ ਦੇ ਨਾਲ ਵਿਸ਼ਵਾਸ ਰੱਖਣ ਦੀ ਜ਼ਰੂਰਤ ਆ ਕਿ ਮੇਰੇ ਪਰਮੇਸ਼ਵਰ ਨੇ ਕਿਹਾ, ਨਾ ਡਰ, ਨਾ ਘਾਬਰ, ਨਾ ਕੰਬ, ਮੈਂ ਤੇਰਾ ਪਰਮੇਸ਼ਵਰ, ਜਿੱਥੇ ਤੂੰ ਜਾਵੇਂ ਮੈਂ ਤੇਰੇ ਨਾਲ ਨਾਲ ਆ। hallelujah. ਥੋੜੇ ਦਿਨ ਪਹਿਲਾਂ ਦੀ ਗੱਲ ਆ, ਮੇਰੀ ਛੋਟੀ ਬੇਟੀ ਰਾਤ ਨੂੰ ਮੇਰੇ ਨਾਲ ਰੂਮ ਦੇ ਵਿੱਚ ਗਈ ਤੇ ਮੈਂ ਉਹਨੂੰ ਬਿਠਾਲ ਕੇ ਆਪਣਾ ਕੋਈ ਕੰਮ ਕਰਨ ਲੱਗੀ ਨੈਕਸਟ ਰੂਮ ਦੇ ਵਿੱਚ, ਤੇ ਉਹਨੇ ਮੈਨੂੰ ਆਵਾਜ਼ ਦਿੱਤੀ ਨਾਰਮਲੀ, ਪਰ ਥੋੜੀ ਦੇਰ ਬਾਅਦ ਉਹਨੇ ਬੜੀ ਡਰਾਉਣੀ ਜਿਹੀ ਆਵਾਜ਼ ਦਿੱਤੀ। ਤੇ ਮੈਂ ਉਹਦੇ ਕੋਲੇ ਵਾਪਸ ਆਈ, ਮੈਂ ਕਿਹਾ ਕੀ ਹੋਇਆ? ਤੇ ਉਹ ਕਹਿੰਦੀ ਮੰਮਾ ਜੀ ਮੈਨੂੰ ਡਰ ਲੱਗਿਆ, ਤੇ ਉਹ ਰੋਣ ਲੱਗ ਗਈ। ਪਰ ਉਸ ਹਾਲਾਤ ਦੇ ਵਿੱਚ ਪਰਮੇਸ਼ਵਰ ਦਾ ਆਤਮਾ ਆਪਾਂ ਨੂੰ ਦੱਸਦਾ ਆ ਕਿ ਆਪਾਂ ਕਿੱਦਾਂ ਆਪਣੇ ਬੱਚਿਆਂ ਦੇ ਨਾਲ ਡੀਲ ਕਰਨਾ ਆ। ਮਨੁੱਖ ਨਹੀਂ, ਮਨੁੱਖ ਦਾ ਮਨ ਹੁੰਦਾ ਤੇ ਉਹਨੇ ਕੀ ਕਹਿਣਾ ਸੀਗਾ, ਇਹਦੇ ਸਰਾਣੇ ਜਿੰਦਾ ਰੱਖ ਦੇ, ਇਹਦੇ ਸਰਾਣੇ ਕੈਂਚੀ ਰੱਖ ਦੇ, ਇਹਦੇ ਸਰਾਣੇ ਮੰਤਰ ਪੜ੍ਹ ਦੇ, ਬਾਈਬਲ ਚੱਕ ਕੇ ਇਹਦੇ ਸਰਾਣੇ ਰੱਖ ਦੇ, ਬਾਈਬਲ ਚੱਕ ਕੇ ਇਹਦੀ ਛਾਤੀ ਤੇ ਰੱਖ ਕੇ ਤੈਨੂੰ ਕਹਿ ਸੌਂ ਜਾ। ਪਰ ਪਰਮੇਸ਼ਵਰ ਦਾ ਆਤਮਾ ਇਦਾਂ ਨਹੀਂ ਕਰਦਾ। ਪਰਮੇਸ਼ਵਰ ਦਾ ਆਤਮਾ ਸਾਨੂੰ ਪਰਮਾਨੈਂਟ ਸੋਲੂਸ਼ਨ ਦਿੰਦਾ ਆ। ਪਰਮੇਸ਼ਵਰ ਦਾ ਆਤਮਾ ਸਾਨੂੰ ਪੱਕਾ ਹੱਲ ਦਿੰਦਾ ਆ। ਤਾਂ ਪਰਮੇਸ਼ਵਰ ਦੇ ਆਤਮਾ ਨੇ ਮੈਨੂੰ ਗਾਈਡ ਕੀਤਾ ਔਰ ਮੈਂ ਉਹਨੂੰ ਕਿਹਾ, ਮੈਂ ਕਿਹਾ ਬੇਟਾ ਜਦੋਂ ਡਰ ਲੱਗੇ ਪਹਿਲਾਂ ਮੈਨੂੰ ਦੱਸੋ ਸਭ ਤੋਂ ਵੱਡਾ ਇਸ ਸੰਸਾਰ ਵਿੱਚ ਕੌਣ ਆ?
ਕਹਿੰਦੀ, ਪ੍ਰਭੂ ਯਿਸੂ ਮਸੀਹ ਜੀ। ਮੈਂ ਕਿਹਾ, ਜਿਹੜਾ ਡਰਾਉਂਦਾ ਆ ਉਹਦੇ ਨਾਲੋਂ ਵੀ ਵੱਡਾ ਆ ਪ੍ਰਭੂ ਯਿਸੂ ਮਸੀਹ? ਕਹਿੰਦੀ, ਹਾਂਜੀ। ਮੈਂ ਕਿਹਾ, ਤੂੰ ਪ੍ਰਭੂ ਯਿਸੂ ਮਸੀਹ ਨੂੰ ਪਿਆਰ ਕਰਦੀ ਆ? ਕਹਿੰਦੀ, ਬਹੁਤ ਪਿਆਰ ਕਰਦੀ ਆ। ਮੈਂ ਕਿਹਾ, ਫੇਰ ਪ੍ਰਭੂ ਯਿਸੂ ਤੈਨੂੰ ਕੁਛ ਹੋਣ ਦੇ ਸਕਦੇ ਆ? ਕਹਿੰਦੀ, ਨਹੀਂ। ਉਹਦਾ ਉਦੋਂ ਹੀ ਦਿਲ ਜਿਹੜਾ ਆ ਉਹ ਕਾਬੂ 'ਚ ਆ ਗਿਆ। ਕਈ ਵਾਰੀ ਸਿਚੁਏਸ਼ਨਸ ਬਣਦੀਆਂ ਆ, ਇਦਾਂ ਨਹੀਂ ਵੀ ਪਾਦਰੀਆਂ ਦੇ ਨਿਆਣੇ ਆ ਤੇ ਉਹਨਾਂ ਨੂੰ ਡਰ ਨਹੀਂ ਲੱਗ ਸਕਦਾ, ਉਹ ਵੀ ਇਨਸਾਨ ਆ। ਔਰ ਵੈਰੀ ਦੀ ਹਰ ਮੁਮਕਿਨ ਕੋਸ਼ਿਸ਼ ਹੁੰਦੀ ਕਿ ਧਰਮੀ ਦੇ ਬੀਜ ਨੂੰ ਉਹ ਕਿਸੇ ਤਰ੍ਹਾਂ ਨਾਸ਼ ਕਰਨ ਦੀ ਕੋਸ਼ਿਸ਼ ਕਰੇ, ਪਰ ਪਰਮੇਸ਼ਵਰ ਦਾ ਆਤਮਾ ਧਰਮੀਆਂ ਨੂੰ ਬੁੱਧ ਦਿੰਦਾ ਆ ਕਿ ਉਹ ਆਪਣੇ ਬੀਜ ਨੂੰ ਬਚਾਉਣ ਦੇ ਵਿੱਚ ਸਫਲ ਹੋਣ ਪਰਮੇਸ਼ਵਰ ਦੀ ਕਿਰਪਾ ਦੇ ਨਾਲ। ਔਰ ਮੈਂ ਉਹਨੂੰ ਕਿਹਾ, ਜੇ ਫਿਰ ਡਰ ਲੱਗੇ ਫਿਰ ਆਪਾਂ ਨੂੰ ਕੀ ਕਰਨਾ ਚਾਹੀਦਾ? ਕਹਿੰਦੀ, ਪ੍ਰਾਰਥਨਾ ਕਰਨੀ ਚਾਹੀਦੀ। ਮੈਂ ਕਿਹਾ, ਤੂੰ ਕੀਤੀ ਕਾਹਤੇ ਨਹੀਂ? ਕਹਿੰਦੀ, ਮੈਨੂੰ ਚੇਤਾ ਨਹੀਂ ਰਿਹਾ। ਤਾਂ ਫਿਰ ਉਹ ਮੈਨੂੰ ਦੱਸਣ ਲੱਗੀ, ਕਹਿੰਦੀ, ਹੁਣ ਜਦੋਂ ਮੈਨੂੰ ਡਰ ਲੱਗਿਆ ਕਰਨਾ ਆ, ਕਿਹੜਾ ਗਾਣਾ ਗਾਇਆ ਕਰਨਾ? ਉਰੇ ਆਓ, ਆਓ। ਧਨਪ੍ਰੀਤ ਤੁਹਾਨੂੰ ਦੱਸੂਗੀ ਜੇ ਕਿਸੇ ਨੂੰ ਡਰ ਲੱਗੇ ਫਿਰ ਕਿਹੜਾ ਗੀਤ ਗਾਉਣਾ ਚਾਹੀਦਾ ਆ। ਕਮ ਔਨ, ਕਿਹੜਾ ਗੀਤ ਗਾਉਣਾ ਚਾਹੀਦਾ?
ਯਿਸੂ ਮੇਰੇ ਨਾਲ ਨਾਲ ਰਹਿੰਦਾ ਏ।
ਗਾ ਕੇ ਸੁਣਾ ਦਿਓ।
ਯਿਸੂ ਮੇਰੇ ਨਾਲ ਨਾਲ ਰਹਿੰਦਾ ਏ, ਡਰੀ ਨਾ ਉਹ ਮੈਨੂੰ ਬਸ ਕਹਿੰਦਾ ਏ, ਮੈਂ ਫੇਰ ਕਿਉਂ ਡਰਾਂ, ਮੈਂ ਫੇਰ ਕਿਉਂ ਡਰਾਂ, ਮੇਰਾ ਪਰਮੇਸ਼ਵਰ ਮੇਰੇ ਨਾਲ ਹੈ।
ਸੋ ਪਰਮੇਸ਼ਵਰ ਦਾ ਆਤਮਾ ਨਿਆਣਿਆਂ ਨਾਲ ਵੀ ਗੱਲਾਂ ਕਰਦਾ। ਪਰਮੇਸ਼ਵਰ ਦੇ ਆਤਮਾ ਨੇ ਉਹਨੂੰ ਸਿਖਾ ਦਿੱਤਾ, ਜੇ ਡਰ ਲੱਗੇ ਤੇ ਕਿਹੜਾ ਗਾਣਾ ਗਾਉਣਾ ਆ, ਮੈਂ ਕਿਉਂ ਡਰਾਂ, ਮੇਰਾ ਪਰਮੇਸ਼ਵਰ ਮੇਰੇ ਨਾਲ ਨਾਲ ਹੈ। ਹਾਲੇਲੂਇਆ। ਸੋ ਕਿੰਨਾ ਸੋਹਣਾ ਪਰਮੇਸ਼ਵਰ ਦਾ ਆਤਮਾ, ਕਿੰਨਾ ਭਲਾ ਆ ਸਾਡਾ ਪਰਮੇਸ਼ਵਰ ਕਿ ਉਹ ਛੋਟੇ ਛੋਟੇ ਬੱਚਿਆਂ ਨਾਲ ਵੀ ਗੱਲਾਂ ਕਰਦਾ ਆ। ਹਾਲੇਲੂਇਆ। ਤੇ ਮੈਂ ਕੱਲ ਚੈੱਕ ਕਰਨ ਦੇ ਲਈ ਵਨਸ ਅਗੇਨ ਸਾਰਾ ਸੀਨ ਰਿਪੀਟ ਕੀਤਾ। ਫਿਰ ਮੈਂ ਰਿਪੀਟ ਕੀਤਾ, ਮੈਂ ਉਹਨੂੰ ਬੈੱਡ ਤੇ ਬਿਠਾਇਆ ਤੇ ਮੈਂ ਆਪਣੇ ਨੈਕਸਟ ਰੂਮ ਦੇ ਵਿੱਚ ਜਾ ਕੇ ਕੰਮ ਕਰਨ ਲੱਗੀ। ਤੇ ਫਿਰ ਮੈਂ ਜਦੋਂ ਵਾਪਸ ਆਈ, ਉਹ ਐਨ ਸ਼ਾਂਤ ਸੀ, ਉਹਨੂੰ ਕੋਈ ਪ੍ਰੋਬਲਮ ਨਹੀਂ ਸੀ, ਉਹ ਆਪਣਾ ਗਾ ਰਹੀ ਸੀ, ਮੈਂ ਕਿਉਂ ਡਰਾਂ, ਮੇਰਾ ਪਰਮੇਸ਼ਵਰ ਮੇਰੇ ਨਾਲ ਹੈ। ਹਾਲੇਲੂਇਆ। ਸੋ ਅਸੀਂ ਇਦਾਂ ਹੀ ਕਰਨਾ ਆ, ਕਿਉਂਕਿ ਸਾਡਾ ਸਹਾਰਾ ਪਰਮੇਸ਼ਵਰ ਦਾ ਵਚਨ ਆ, ਸਾਡਾ ਸਹਾਰਾ ਪਰਮੇਸ਼ਵਰ ਆ, ਸਾਡਾ ਸਹਾਰਾ ਪਰਮੇਸ਼ਵਰ ਦਾ ਆਤਮਾ ਆ। ਔਰ ਸਿਚੁਏਸ਼ਨਸ ਕਿੱਦਾਂ ਦੀਆਂ ਵੀ ਕਿਉਂ ਨਾ ਹੋਣ, ਪਰ ਉਹ ਸਾਨੂੰ ਕਹਿੰਦਾ, ਨਾ ਡਰ, ਮੈਂ ਤੇਰੇ ਅੰਗ ਸੰਗ ਜੋ ਆ, ਨਾ ਘਾਬਰ, ਮੈਂ ਤੇਰਾ ਪਰਮੇਸ਼ਵਰ ਜੋ ਆ। ਸੋ ਬੱਚਾ ਹਨੇਰੇ ਤੋਂ ਡਰ ਸਕਦਾ, ਬਹੁਤ ਸਾਰੇ ਸਿਆਣੇ ਵੀ ਆ ਜਿਹੜੇ ਹਨੇਰੇ ਤੋਂ ਡਰ ਜਾਂਦੇ ਆ।
ਪਰ ਸਾਨੂੰ ਉਸ ਵੇਲੇ ਆਪਣੇ ਮਨ ਨੂੰ ਦ੍ਰਿੜ ਕਰਨ ਦੀ ਜ਼ਰੂਰਤ ਆ ਔਰ ਉਸ ਵੇਲੇ ਸਾਨੂੰ ਕਹਿੰਦੇ ਹੀ ਜਾਣਾ ਆ, ਮੇਰਾ ਪਰਮੇਸ਼ਵਰ ਮੇਰੇ ਨਾਲ ਆ, ਮੇਰਾ ਪਰਮੇਸ਼ਵਰ ਮਹਾਨ ਆ, ਮੇਰੇ ਪਰਮੇਸ਼ਵਰ ਨੇ ਮੈਨੂੰ ਡਰ ਦਾ ਨਹੀਂ ਦਲੇਰੀ ਦਾ ਆਤਮਾ ਦਿੱਤਾ ਆ, ਮੇਰੇ ਪਰਮੇਸ਼ਵਰ ਨੇ ਮੈਨੂੰ ਫਤਿਹ ਬਖਸ਼ੀ ਆ। ਕੋਈ ਵੈਰੀ ਦੀ ਸ਼ਕਤੀ ਮੇਰਾ ਕੋਈ ਨੁਕਸਾਨ ਨਹੀਂ ਕਰ ਸਕਦੀ, ਕਿਉਂਕਿ ਮੈਂ ਪਰਮੇਸ਼ਵਰ ਦੇ ਲਹੂ ਨਾਲ ਮੁੱਲ ਖਰੀਦਿਆ ਹੋਇਆ ਆ। ਵੈਰੀ ਦੀ ਔਕਾਤ ਨਹੀਂ ਕਿ ਮੇਰੇ ਸਾਹਮਣੇ ਟਿਕ ਸਕੇ, ਵੈਰੀ ਦੀ ਔਕਾਤ ਨਹੀਂ ਮੇਰਾ ਸਾਹਮਣਾ ਕਰ ਸਕੇ। ਮੈਂ ਉਹਦਾ ਸਾਹਮਣਾ ਕਰਦਾ ਯਾਰ, ਵੈਰੀ ਸੱਤਾਂ ਰਾਹਾਂ ਥਾਣੀ ਭੱਜ ਜਾਂਦਾ ਹੈ। ਹਾਲੇਲੂਇਆ। ਜਦੋਂ ਤੁਸੀਂ ਇੰਨਾ ਕੁਝ ਕਰਦੇ ਜਾਓਗੇ, ਉਹਨੇ ਡਰ ਕੇ ਹੀ ਭੱਜ ਜਾਣਾ, ਉਹਨੇ ਕਹਿਣਾ ਇਹ ਬੰਦਾ ਬਹੁਤ ਜ਼ਬਰਦਸਤ ਆ। ਪ੍ਰੋਬਲਮਸ ਨੇ ਸਾਡੀਆਂ ਰਾਹਾਂ ਚੋਂ ਪਰੇ ਹੋ ਜਾਣਾ, ਉਹਨੂੰ ਪਤਾ ਲੱਗ ਜਾਣਾ ਇਹਦੇ ਕੋਲ ਕੁਝ ਹੈ, ਇਹਦਾ ਵਿਸ਼ਵਾਸ ਉਸ ਮਹਾਨ ਸ਼ਕਤੀ ਦੇ ਉੱਤੇ, ਉਸ ਮਹਾਨ ਪਰਮੇਸ਼ਵਰ ਦੇ ਉੱਤੇ ਹੈ ਜਿਹੜਾ ਸਭ ਕੁਝ ਕਰਨ ਦੇ ਲਈ ਸਾਮਰਥੀ ਹੈ। ਹਾਲੇਲੂਇਆ। ਇਸ ਲਈ ਕਦੀ ਵੀ, ਕਦੀ ਵੀ ਤੁਹਾਡੀ ਲਾਈਫ ਦੇ ਵਿੱਚ ਕੋਈ ਵੀ ਚੁਣੌਤੀ ਆ ਜਾਏ, ਕੋਈ ਪਰੇਸ਼ਾਨੀ ਆ ਜਾਏ, ਕੋਈ ਸਮੱਸਿਆ ਆ ਜਾਏ, ਆਪਣੇ ਹਥਿਆਰ ਨਹੀਂ ਸਿੱਟਣੇ, ਘਬਰਾਉਣਾ ਨਹੀਂ ਕਿ ਮੈਂ ਕੀ ਕਰੂੰਗਾ, ਮੈਂ ਕਿੱਦਾਂ ਕਰੂੰਗਾ, ਪਰ ਉਸ ਵੇਲੇ ਕੁਝ ਕਰਨਾ ਆ। ਅਸੀਂ ਦੇਖਾਂਗੇ ਜੋ ਯਹੋਸ਼ਾਫਾਟ ਨੇ ਕੀਤਾ। ਆਪਾਂ ਦੇਖਦੇ ਹਾਂ ਦੂਜਾ ਇਤਿਹਾਸ ਉਹਦਾ 20 ਨੰਬਰ ਅਧਿਆਏ ਤੇ ਆਪਾਂ ਉਹਦੀ 1 ਨੰਬਰ ਪੰਕਤੀ ਤੋਂ ਦੇਖਣਾ ਸ਼ੁਰੂ ਕਰਦੇ ਹਾਂ। ਇੱਥੇ ਲਿਖਿਆ, ਇਸ ਦੇ ਮਗਰੋਂ ਇਉਂ ਹੋਇਆ ਕਿ ਮੋਆਬੀ ਅਤੇ ਅਮੋਨੀ ਅਤੇ ਉਹਨਾਂ ਨਾਲ ਕਈ ਹੋਰ ਅਮੋਨੀਆਂ ਤੋਂ ਛੁੱਟ ਯਹੋਸ਼ਾਫਾਟ ਦੇ ਨਾਲ ਲੜਨ ਲਈ ਆਏ। ਤਾਂ ਕਈਆਂ ਨੇ ਆ ਕੇ ਯਹੋਸ਼ਾਫਾਟ ਨੂੰ ਖਬਰ ਦਿੱਤੀ ਕਿ ਸਮੁੰਦਰ ਦੇ ਪਾਰ ਅਰਾਮ ਵੱਲੋਂ ਇੱਕ ਵੱਡਾ ਭਾਰੀ ਦਲ ਤੇਰੇ ਟਾਕਰੇ ਲਈ ਆ ਰਿਹਾ ਹੈ, ਅਤੇ ਵੇਖ ਉਹ ਹਸੋਨ ਤਮਾਰ ਵਿੱਚ ਹਨ ਜੋ ਏਨ ਗਦੀ ਹੈ। ਯਹੋਸ਼ਾਫਾਟ ਭੈ ਖਾ ਕੇ ਯਹੋਵਾ ਅੱਗੇ ਬੇਨਤੀ ਕੀਤੀ ਤੇ ਵਰਤ ਲਈ ਸਾਰੇ ਯਹੂਦਾ ਵਿੱਚ ਡੋਂਡੀ ਪਟਵਾਈ। ਹਾਲੇਲੂਇਆ। ਇੱਥੇ ਅਸੀਂ ਦੇਖਦੇ ਹਾਂ ਯਹੋਸ਼ਾਫਾਟ ਇੱਕ ਰਾਜਾ ਆ ਔਰ ਉਹਦੇ ਕੋਲੇ ਸੈਨਾ ਕੋਈ ਬਹੁਤ ਜ਼ਿਆਦਾ ਤਕੜੀ ਨਹੀਂ ਆ, ਪਰ ਕਿਸੇ ਨੇ ਆਣ ਕੇ ਉਹਨੂੰ ਖਬਰ ਦਿੱਤੀ ਆ। ਕੀ ਖਬਰ ਦਿੱਤੀ ਆ? ਮੋਆਬੀ ਤੇ ਅਮੋਨੀ ਉਹ ਯਹੋਸ਼ਾਫਾਟ ਦੇ ਲੋਕਾਂ ਦੇ ਉੱਤੇ, ਉਹਦੇ ਰਾਜ ਦੇ ਉੱਤੇ, ਉਹਦੀ ਬਾਦਸ਼ਾਹਤ ਦੇ ਉੱਤੇ ਚੜ੍ਹਾਈ ਕਰਨ ਲਈ ਆ ਰਹੇ ਆ। ਔਰ ਉਹਨਾਂ ਨੇ ਕਿਹਾ ਉਹ ਇੱਕ ਵੱਡੀ ਗਿਣਤੀ ਆ, ਉਹ ਇੱਕ ਵੱਡਾ ਦਲ ਆ, ਤੇ ਉਹਨਾਂ ਨੇ ਜਗ੍ਹਾ ਵੀ ਦੱਸੀ ਕਿ ਉਹ ਉੱਥੇ ਤੱਕ ਪਹੁੰਚ ਚੁੱਕੇ ਆ। ਅਤੇ ਇਹ ਖਬਰ ਸੁਣ ਕੇ ਯਹੋਸ਼ਾਫਾਟ ਨੂੰ ਡਰ ਵੀ ਲੱਗਾ। ਆਪਾਂ ਵਚਨ ਦੇ ਵਿੱਚ ਦੇਖਿਆ ਆ, ਕਹਿੰਦਾ ਯਹੋਸ਼ਾਫਾਟ ਭੈ ਖਾ ਕੇ, ਉਹਨੂੰ ਭੈ ਆਇਆ ਕਿ ਉਹ ਇੱਕ ਵੱਡਾ ਦਲ ਆ।
ਇਹ ਇੱਕ ਨਾਰਮਲ ਗੱਲ ਆ ਕਿ ਕਿਸੇ ਵੇਲੇ ਸਾਡੇ ਅੱਗੇ ਕੋਈ ਮਕਸਦ ਵੱਡਾ ਹੋਏ, ਕੋਈ ਚੈਲੰਜ ਵੱਡਾ ਹੋਏ, ਕੋਈ ਚੁਣੌਤੀ ਵੱਡੀ ਹੋਏ, ਤਾਂ ਸਾਨੂੰ ਕਈ ਵਾਰੀ ਭੈ ਆਉਂਦਾ ਆ ਕਿ ਹੁਣ ਕੀ ਹੋਊ। ਇਹ ਇੱਕ ਸੁਭਾਵਿਕ ਗੱਲ ਆ, ਪਰ ਸਿਰਫ ਇੰਨਾ ਹੀ ਸੋਚ ਕੇ ਹਥਿਆਰ ਸੁੱਟ ਦੇਣੇ, ਇਹ ਸੁਭਾਵਿਕ ਨਹੀਂ ਆ, ਔਰ ਇਹ ਹੋਣਾ ਵੀ ਨਹੀਂ ਚਾਹੀਦਾ। ਤੇ ਅਸੀਂ ਦੇਖਣਾ ਫਿਰ ਯਹੋਸ਼ਾਫਾਟ ਨੇ ਕੀ ਕੀਤਾ। ਕਹਿੰਦਾ ਯਹੋਸ਼ਾਫਾਟ ਭੈ ਖਾ ਕੇ ਯਹੋਵਾ ਅੱਗੇ ਬੇਨਤੀ ਕੀਤੀ। ਉਹ ਪਰਮੇਸ਼ਵਰ ਦੇ ਅੱਗੇ ਆਇਆ ਤੇ ਉਹਨੇ ਬੇਨਤੀ ਕੀਤੀ ਪਰਮੇਸ਼ਵਰ ਦੇ ਅੱਗੇ, ਉਹਨੇ ਅਰਦਾਸ ਕੀਤੀ ਤੇ ਉਹਨੇ ਵਰਤ ਲਈ ਸਾਰੇ ਯਹੂਦਾ ਵਿੱਚ ਡੋਂਡੀ ਪਟਵਾਈ ਤੇ ਉਹਨੇ ਆਪਣੇ ਉਹ ਸਾਰੇ ਬਾਦਸ਼ਾਹਤ ਦਾ ਜਿਹੜਾ ਏਰੀਆ ਸੀ, ਯਹੂਦਾ ਦਾ ਏਰੀਆ ਸੀ, ਉੱਥੇ ਉਹਨੇ ਐਲਾਨ ਕਰਵਾ ਦਿੱਤਾ ਕਿ ਸਾਰੇ ਲੋਕ ਵਰਤ ਰੱਖਣ ਅਤੇ ਯਹੋਵਾ ਪਰਮੇਸ਼ਵਰ ਦੇ ਅੱਗੇ ਅਰਦਾਸ ਕਰਨ। ਤੇ ਆਪਾਂ ਦੇਖਦੇ ਹਾਂ 6 ਨੰਬਰ ਪੰਕਤੀ ਦੇ ਵਿੱਚ ਉਹਨੇ ਕੀ ਅਰਦਾਸ ਕੀਤੀ। ਕਹਿੰਦਾ ਉਸ ਆਖਿਆ, ਹੇ ਯਹੋਵਾ ਸਾਡੇ ਪਿਓ ਦਾਦਿਆਂ ਦੇ ਪਰਮੇਸ਼ਵਰ, ਕੀ ਤੂੰ ਆਕਾਸ਼ ਦੇ ਉੱਤੇ ਪਰਮੇਸ਼ਵਰ ਨਹੀਂ? ਅਤੇ ਕੀ ਤੂੰ ਹੀ ਸਾਰੀਆਂ ਕੌਮਾਂ ਦਾ ਰਾਜਾਂ ਉੱਤੇ ਰਾਜ ਨਹੀਂ ਕਰਦਾ? ਤੇਰੇ ਹੱਥ ਵਿੱਚ ਇੰਨੀ ਸ਼ਕਤੀ ਹੈ ਕਿ ਕੋਈ ਤੇਰਾ ਟਾਕਰਾ ਨਹੀਂ ਕਰ ਸਕਦਾ। ਹਾਲੇਲੂਇਆ। ਉਹਨੇ ਕੀ ਪ੍ਰਾਰਥਨਾ ਕੀਤੀ? ਕਹਿੰਦਾ ਹੇ ਪਰਮੇਸ਼ਵਰ, ਕੀ ਤੂੰ ਹੀ ਉਹ ਪਰਮੇਸ਼ਵਰ ਨਹੀਂ ਜਿਹੜਾ ਸਾਰੇ ਬਾਦਸ਼ਾਹਾਂ ਦੇ ਉੱਤੇ ਰਾਜ ਕਰਦਾ ਆ, ਜਿਹੜਾ ਸਭ ਕੁਝ ਕਰਨ ਦੀ ਤਾਕਤ ਰੱਖਦਾ, ਜਿਹਨੇ ਸਾਡੇ ਪਿਓ ਦਾਦਿਆਂ ਨੂੰ ਵੀ ਬਚਾਇਆ ਤੇ ਸਾਨੂੰ ਇਸ ਮੁਕਾਮ ਤੱਕ ਪਹੁੰਚਾਇਆ? ਕਹਿੰਦਾ ਤੂੰ ਉਹ ਪਰਮੇਸ਼ਵਰ ਆ ਜਿਹਦਾ ਸਾਹਮਣਾ ਕੋਈ ਨਹੀਂ ਕਰ ਸਕਦਾ, ਜਿਹਦੀ ਟੱਕਰ ਕੋਈ ਨਹੀਂ ਲੈ ਸਕਦਾ। ਤਾਂ ਉਹਨੇ ਆਪਣੇ ਔਖ ਦੇ ਸਮੇਂ ਵਿੱਚ ਕੀ ਕੀਤਾ? ਆਪਣੇ ਪਰਮੇਸ਼ਵਰ ਦੇ ਅੱਗੇ ਗੋਡੇ ਟੇਕੇ, ਉਹਨੇ ਆਪਣੇ ਪਰਮੇਸ਼ਵਰ ਦੀ ਪਨਾਹ ਲਈ। ਅਤੇ ਆਓ ਆਪਾਂ 14 ਨੰਬਰ ਦੇ ਵਿੱਚ ਦੇਖਦੇ, 14-15 ਨੰਬਰ ਆਇਤ ਦੇ ਵਿੱਚ ਜਾਂਦੇ ਹਾਂ। ਇੱਥੇ ਲਿਖਿਆ, ਤਦ ਸਭਾ ਵਿੱਚੋਂ ਯਹਿਜ਼ੀਏਲ ਲੇਵੀ ਉੱਤੇ, ਜੋ ਆਸਫ ਦੀ ਵੰਸ਼ ਵਿੱਚੋਂ ਸੀ ਅਤੇ ਯਕਰਿਆ ਦਾ ਪਤ ਤੇ ਬਨਿਆ ਦਾ ਪੋਤਾ ਤੇ ਯੇਲ ਦਾ ਪੜੋਤਾ ਤੇ ਮਤਨਿਆ ਦਾ ਪੜਪੋਤਾ ਸੀ, ਯਹੋਵਾ ਦਾ ਆਤਮਾ ਉਤਰਿਆ ਅਤੇ ਉਸ ਆਖਿਆ, ਹੇ ਯਹੂਦਾ ਤੇ ਯਰੂਸ਼ਲਮ ਦੇ ਵਸਨੀਕੋ ਅਤੇ ਹੇ ਪਾਤਸ਼ਾਹ ਯਹੋਸ਼ਾਫਾਟ, ਤੁਸੀਂ ਸਾਰੇ ਸੁਣੋ। ਯਹੋਵਾ ਤੁਹਾਨੂੰ ਇਉਂ ਆਖਦਾ ਹੈ ਕਿ ਤੁਸੀਂ ਇਸ ਵੱਡੇ ਦਲ ਦੇ ਕਾਰਨ ਨਾ ਡਰੋ, ਨਾ ਘਾਬਰੋ, ਕਿਉਂ ਜੋ ਇਹ ਲੜਾਈ ਤੁਹਾਡੀ ਨਹੀਂ ਸਗੋਂ ਪਰਮੇਸ਼ਵਰ ਦੀ ਹੈ। ਹਾਲੇਲੂਇਆ। ਜਦੋਂ ਉਹਨਾਂ ਨੇ ਬੇਨਤੀ ਕੀਤੀ ਪਰਮੇਸ਼ਵਰ ਦੇ ਅੱਗੇ, ਜਦੋਂ ਪਾਤਸ਼ਾਹ ਨੇ ਸਾਰਿਆਂ ਨੂੰ ਕਿਹਾ ਵਰਤ ਰੱਖ ਕੇ ਪ੍ਰਾਰਥਨਾ ਕਰੋ ਪਰਮੇਸ਼ਵਰ ਦੇ ਅੱਗੇ, ਤਾਂ ਪਰਮੇਸ਼ਵਰ ਦਾ ਆਤਮਾ ਇੱਕ ਮਨੁੱਖ ਦੇ ਉੱਤੇ ਆਇਆ ਔਰ ਉਸ ਮਨੁੱਖ ਦੇ ਰਾਹੀਂ ਪਰਮੇਸ਼ਵਰ ਨੇ ਆਪਣੇ ਲੋਕਾਂ ਨੂੰ ਸੁਨੇਹਾ ਦਿੱਤਾ। ਕੀ ਸੁਨੇਹਾ ਦਿੱਤਾ? ਕਹਿੰਦਾ ਡਰੋ ਨਾ, ਘਾਬਰੋ ਨਾ, ਇਸ ਵੱਡੇ ਦਲ ਦਾ ਕਰਕੇ ਨਾ ਡਰੋ। ਕਹਿੰਦਾ ਇਹ ਲੜਾਈ ਤੁਹਾਡੀ ਨਹੀਂ ਆ, ਇਹ ਲੜਾਈ ਕਿਹਦੀ ਆ?
ਤੁਹਾਡੇ ਪਰਮੇਸ਼ਵਰ ਦੀ ਆ। ਇਹ ਯਹੋਵਾ ਪਰਮੇਸ਼ਵਰ ਦੀ ਲੜਾਈ ਆ। ਤੁਹਾਨੂੰ ਪਤਾ ਫਿਰ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਸ਼ੱਕ ਨਹੀਂ ਕੀਤਾ ਕਿ ਪਰਮੇਸ਼ਵਰ ਨੇ ਤਾਂ ਕਹਿ ਦਿੱਤਾ, ਹੁਣ ਪਤਾ ਨਹੀਂ ਜਿੱਤ ਹੋਣੀ ਆ ਕਿ ਨਹੀਂ ਹੋਣੀ। ਤੁਸੀਂ ਘਰ ਜਾ ਕੇ ਇਸ ਚੈਪਟਰ ਨੂੰ ਪੂਰਾ ਪੜ੍ਹਿਓ। ਇੱਥੇ ਲਿਖਿਆ ਆ, ਜਦੋਂ ਉਹਨਾਂ ਨੂੰ ਪਰਮੇਸ਼ਵਰ ਨੇ ਕਿਹਾ, ਕਹਿੰਦਾ ਤੁਸੀਂ ਲੜਾਈ ਲਈ ਉਤਰ ਪਿਓ, ਤਾਂ ਉਹ ਲੜਾਈ ਲਈ ਉਤਰੇ। ਪਰ ਉਹ ਕਿੱਦਾਂ ਉਤਰੇ? ਉਹਨਾਂ ਨੇ ਗਾਉਣ ਵਾਲੇ ਤੇ ਵਜਾਉਣ ਵਾਲੇ, ਇੱਕ ਵੱਡੀ ਕੋਇਰ ਉਹਨਾਂ ਨੇ ਰੈਡੀ ਕੀਤੀ ਔਰ ਲੜਨ ਵਾਲਿਆਂ ਦੇ ਮੋਹਰੇ ਉਹ ਪਰਮੇਸ਼ਵਰ ਦੀ ਉਸਤਤ ਕਰਦੇ ਗਾਉਂਦੇ ਜਾਂਦੇ ਸੀ। ਉਹਨਾਂ ਨੇ ਪਵਿੱਤਰ ਵਸਤਰ ਪਾਏ ਹੋਏ ਸੀ, ਸੋਹਣੇ ਕੱਪੜੇ ਪਾਏ ਹੋਏ ਸੀ, ਉਹਨਾਂ ਦੇ ਮਨ ਵਿੱਚ ਹੁਣ ਕੋਈ ਡਰ ਨਹੀਂ ਸੀ। ਤੇ ਉਹ ਕੀ ਗਾਉਂਦੇ ਸੀ? ਕਹਿੰਦੇ ਸੀ, ਧੰਨ ਆ ਉਹ ਪਰਮੇਸ਼ਵਰ ਤੇ ਉਹਦੀ ਦਇਆ ਸਦਾ ਦੀ ਹੈ। ਹਾਲੇਲੂਇਆ। ਉਹ ਗਾਉਂਦੇ ਸੀ, ਜੈਕਾਰਿਆਂ ਨਾਲ ਜਾਂਦੇ ਸੀ ਔਰ ਉਹ ਕਹਿੰਦੇ ਸੀ, ਧੰਨ ਆ ਉਹ ਪਰਮੇਸ਼ਵਰ, ਉਹਦੀ ਦਇਆ ਸਦਾ ਦੀ ਹੈ। ਅਤੇ ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਪਰਮੇਸ਼ਵਰ ਨੇ ਉਹਨਾਂ ਦੀ ਲੜਾਈ ਉਹਨਾਂ ਦੇ ਹੱਕ ਵਿੱਚ ਕਰ ਦਿੱਤੀ। ਜਿਹੜੇ ਲੜਨ ਲਈ ਆਏ ਸੀ, ਪਰਮੇਸ਼ਵਰ ਨੇ ਉਹ ਸਾਰੇ ਹੀ ਮਾਰ ਦਿੱਤੇ, ਸਾਰੇ ਦੇ ਸਾਰੇ ਮਾਰ ਦਿੱਤੇ। ਜਦੋਂ ਯਹੋਸ਼ਾਫਾਟ ਦੀ ਸੈਨਾ ਉਹਨਾਂ ਨੂੰ ਮਾਰਨ ਦੇ ਲਈ ਗਈ ਤਾਂ ਕੀ ਹੋਇਆ? ਪਹਿਲਾਂ ਹੀ ਉਹਦੇ ਵਿਰੋਧੀ ਮਰੇ ਹੋਏ ਸੀਗੇ, ਪਰਮੇਸ਼ਵਰ ਨੇ ਉਹਨਾਂ ਨੂੰ ਮਾਰ ਦਿੱਤਾ। ਅਤੇ ਵਚਨ ਦੇ ਵਿੱਚ ਲਿਖਿਆ, ਉਹਨਾਂ ਦੇ ਗਹਿਣੇ, ਉਹਨਾਂ ਦਾ ਮਾਲ, ਉਹਨਾਂ ਦਾ ਧਨ ਇੰਨਾ ਸੀ, ਕਈ ਦਿਨਾਂ ਤੱਕ ਉਹ ਢੋਂਦੇ ਰਹੇ। ਉਹ ਵੈਰੀ ਜਿਹੜੇ ਉਸ ਯਹੋਸ਼ਾਫਾਟ ਰਾਜੇ ਦਾ ਸਭ ਕੁਝ ਖੋਹਣਾ ਚਾਹੁੰਦੇ ਸੀ ਔਰ ਆਪਣੇ ਕਬਜ਼ੇ ਵਿੱਚ ਕਰਨਾ ਚਾਹੁੰਦੇ ਸੀ, ਪਰਮੇਸ਼ਵਰ ਨੇ ਵੈਰੀ ਦਾ ਸਾਰਾ ਕੁਝ ਆਪਣੇ ਚਾਹਣ ਵਾਲਿਆਂ ਦੇ ਹੱਥ ਵਿੱਚ ਕਰ ਦਿੱਤਾ। Hallelujah, hallelujah. ਉਹ ਲੋਕ ਜਿਹੜੇ ਤੁਹਾਡੇ ਨਾਲ ਖਾਰ ਖਾਂਦੇ ਆ, ਉਹ ਚੀਜ਼ਾਂ ਜਿਹੜੀਆਂ ਤੁਹਾਨੂੰ ਔਖੀਆਂ ਲੱਗਦੀਆਂ ਆ, ਜਦੋਂ ਤੁਸੀਂ ਆਪਣੇ ਪਰਮੇਸ਼ਵਰ ਦੀ ਪਨਾਹ ਲਵੋਗੇ, ਜਦੋਂ ਤੁਸੀਂ ਆਪਣੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਗੋਡੇ ਟੇਕੋਗੇ, ਵਰਤ ਰੱਖ ਕੇ ਵੀ ਤੁਸੀਂ ਪ੍ਰਾਰਥਨਾ ਕਰ ਸਕਦੇ ਆ, ਔਰ ਫਿਰ ਚਿੰਤਾ ਨਹੀਂ ਕਰਨੀ, ਪਰ ਧੰਨਵਾਦ ਕਰਦੇ ਰਹਿਣਾ ਕਿ ਉਹਦੀ ਦਇਆ ਸਦਾ ਦੀ ਹੈ। ਉਹ ਮੁਹੱਈਆ ਕਰਨ ਵਾਲਾ ਯਹੋਵਾ ਯੀਰੇ ਪਰਮੇਸ਼ਵਰ ਹੈ। ਉਹ ਸ਼ਿਫਾਵਾਂ ਦੇਣ ਵਾਲਾ ਯਹੋਵਾ ਰਾਫਾ ਪਰਮੇਸ਼ਵਰ ਹੈ। ਉਹ ਸ਼ਾਂਤੀ ਦੇਣ ਵਾਲਾ ਯਹੋਵਾ ਸ਼ਾਲੋਮ ਹੈ। ਜਦੋਂ ਤੁਸੀਂ ਪਰਮੇਸ਼ਵਰ ਦੀ ਮਹਿਮਾ ਕਰਦੇ ਆ, ਤੁਸੀਂ ਹਰ ਲੜਾਈ ਨੂੰ ਜਿੱਤ ਲੈਂਦੇ, ਕਿਉਂਕਿ ਵਚਨ 'ਚ ਲਿਖਿਆ, ਤੂੰ ਚੁੱਪ ਹੀ ਰਹਿ ਤੇ ਤੇਰੀਆਂ ਲੜਾਈਆਂ ਮੈਂ ਲੜਾਂਗਾ। ਹਾਲੇਲੂਇਆ। ਇਸ ਲਈ ਕੋਈ ਵੀ ਚੁਣੌਤੀ ਤੁਹਾਡੇ ਲਈ ਵੱਡੀ ਨਹੀਂ ਆ। ਚੁਣੌਤੀ ਕਮਜ਼ੋਰਾਂ ਦੇ ਲਈ ਵੱਡੀ ਹੁੰਦੀ ਆ, ਪਰ ਜਿਨ੍ਹਾਂ ਦਾ ਬਲ ਯਹੋਵਾ ਆ, ਉਹ ਕਦੀ ਵੀ ਕਮਜ਼ੋਰ ਨਹੀਂ ਹੁੰਦੇ। ਕਹਿੰਦਾ ਉਹਨਾਂ ਦਾ ਬਲ ਬੜਾ ਉੱਚਾ ਹੈ ਜਿਨ੍ਹਾਂ ਦੇ ਵੱਲ ਹੈ ਯਹੋਵਾ। ਤਾਂ ਤੁਹਾਡੇ ਵੱਲ ਯਹੋਵਾ ਹੈ ਕਿ ਨਹੀਂ?
ਸੋ ਹਰ ਰੋਜ਼ ਕਿਹਾ ਕਰੋ, ਯਹੋਵਾ ਮੇਰੇ ਵੱਲ ਹੈ, ਮੈਨੂੰ ਡਰ ਕਾਹਦਾ? ਹਾਲੇਲੂਇਆ। ਰੋਜ਼ ਕਹਿਣਾ ਆ, ਯਹੋਵਾ ਮੇਰੇ ਵੱਲ ਹੈ, ਮੈਨੂੰ ਡਰ ਕਾਹਦਾ? ਨਾ ਮੈਨੂੰ ਬਿਮਾਰੀਆਂ ਦਾ ਡਰ, ਕਿਉਂਕਿ ਯਹੋਵਾ ਮੇਰੇ ਵੱਲ ਹੈ। ਨਾ ਮੈਨੂੰ ਮੁਸੀਬਤਾਂ ਦਾ ਡਰ, ਕਿਉਂਕਿ ਯਹੋਵਾ ਮੇਰੇ ਵੱਲ ਹੈ। ਨਾ ਮੈਨੂੰ ਦੁਸ਼ਟ ਦੀਆਂ ਸ਼ਕਤੀਆਂ ਦਾ ਡਰ, ਕਿਉਂਕਿ ਯਹੋਵਾ ਮੇਰੇ ਵੱਲ ਹੈ। ਮੈਨੂੰ ਕਿਸੇ ਬੁਰੀ ਚੀਜ਼ ਦਾ ਡਰ ਨਹੀਂ, ਕਿਉਂਕਿ ਯਹੋਵਾ ਮੇਰੇ ਵੱਲ ਹੈ। ਤੇ ਵਚਨ ਦੇ ਵਿੱਚ ਲਿਖਿਆ, ਜਿਹਦੇ ਵੱਲ ਯਹੋਵਾ, ਉਹਦਾ ਵਿਰੋਧੀ ਕੌਣ ਹੋ ਸਕਦਾ ਹੈ? ਹਾਲੇਲੂਇਆ। ਪਰ ਯਹੋਵਾ ਨੂੰ ਵੱਲ ਕਰਨ ਦੇ ਲਈ ਸਾਨੂੰ ਉਹਦੇ ਵੱਸ ਵਿੱਚ ਪੈਣਾ ਪੈਂਦਾ ਹੈ। ਹਾਲੇਲੂਇਆ। ਆਪਣੇ ਆਪ ਨੂੰ ਉਹਦੇ ਅੱਗੇ ਸਮਰਪਿਤ ਕਰਨਾ ਪੈਂਦਾ ਕਿ ਹੇ ਪਰਮੇਸ਼ਵਰ, ਮੈਂ ਤੇਰਾ ਹਾਂ, ਤੂੰ ਜਿੱਦਾਂ ਚਾਹੇ ਮੈਨੂੰ ਇਸਤੇਮਾਲ ਕਰ। ਹੇ ਪ੍ਰਭੂ ਜੀ, ਮੇਰੇ ਉੱਤੇ ਕਿਰਪਾ ਵਾਲੀ ਨਜ਼ਰ ਬਣਾ ਕੇ ਰੱਖੋ ਔਰ ਆਪਣੇ ਆਤਮਾ ਦੇ ਵਸੀਲੇ ਪਿਤਾ ਪਰਮੇਸ਼ਵਰ ਮੈਨੂੰ ਸਿਖਾਓ ਕਿ ਮੈਂ ਕਿੱਦਾਂ ਤੁਹਾਨੂੰ ਖੁਸ਼ ਕਰਾਂ, ਕਿੱਦਾਂ ਮੈਂ ਤੁਹਾਡੀ ਹਜ਼ੂਰੀ 'ਚ ਬੈਠਾਂ। ਔਰ ਪ੍ਰਭੂ ਨੂੰ ਕਹੋ, ਪ੍ਰਭੂ ਮੈਨੂੰ ਬੋਲਣਾ ਸਿਖਾਓ ਕਿ ਮੇਰਾ ਬੋਲਣਾ ਕਿੱਦਾਂ ਦਾ ਹੋਵੇ। ਪ੍ਰਭੂ ਮੈਨੂੰ ਬੈਠਣਾ ਸਿਖਾਓ ਕਿ ਮੇਰਾ ਬੈਠਣਾ ਕਿੱਦਾਂ ਦਾ ਹੋਵੇ। ਪ੍ਰਭੂ ਮੈਨੂੰ ਤੁਰਨਾ ਫਿਰਨਾ ਸਿਖਾਓ ਕਿ ਮੇਰਾ ਤੁਰਨਾ ਫਿਰਨਾ ਕਿੱਦਾਂ ਦਾ ਹੋਵੇ। ਤਾਂ ਜਦੋਂ ਤੁਸੀਂ ਇੱਦਾਂ ਪ੍ਰਾਰਥਨਾ ਕਰੋਗੇ, ਤੁਸੀਂ ਟੋਟਲੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਬਦਲਾਵ ਦੇਖੋਗੇ। ਮੁਕੰਮਲ ਤੌਰ ਤੇ ਤੁਸੀਂ ਬਦਲ ਜਾਓਗੇ, ਤੁਹਾਡੇ ਅੱਖਰ ਬਦਲ ਜਾਣਗੇ। ਇੱਕ ਪ੍ਰੈਕਟੀਕਲ ਕਰੋ ਆਪਣੀ ਲਾਈਫ ਦੇ ਵਿੱਚ। ਉਹ ਪ੍ਰੈਕਟੀਕਲ ਕਿੱਦਾਂ ਕਰਨਾ ਆ ਕਿ ਤੁਸੀਂ ਇੱਦਾਂ ਡਿਸਾਈਡ ਕਰਨਾ ਕਿ ਹਰ ਰੋਜ਼ ਮੈਂ ਜੋ ਗੱਲਾਂ ਕਰਨੀਆਂ, ਉਹਨਾਂ ਚੋਂ 100 ਗੱਲਾਂ ਇਹੋ ਜਿਹੀਆਂ ਕਰਨੀਆਂ ਜਿਨ੍ਹਾਂ ਦੇ ਵਿੱਚ ਮੈਂ ਪਰਮੇਸ਼ਵਰ ਦੀ ਉਸਤਤ ਬੋਲਣੀ ਆ। ਤੁਸੀਂ ਇਹ ਨੁਸਖਾ ਕਰਕੇ ਦੇਖਣਾ ਆ, ਤੁਸੀਂ ਇਸ ਤਜਰਬੇ ਨੂੰ ਕਰਕੇ ਦੇਖਣਾ ਕਿ ਮੈਂ ਆਪਣੇ ਦਿਨ ਦੇ ਵਿੱਚ 100 ਵਾਰੀ ਆਪਣੀਆਂ ਗੱਲਾਂ ਦੇ ਵਿੱਚ ਆਪਣੇ ਪਰਮੇਸ਼ਵਰ ਦੀ ਮਹਿਮਾ ਦਾ ਜ਼ਿਕਰ ਕਰਨਾ ਆ, ਔਰ ਮੈਂ ਕਿੱਦਾਂ ਉਹਨਾਂ ਸ਼ਬਦਾਂ ਨੂੰ ਮਹਿਮਾ ਵਿੱਚ ਲੈ ਕੇ ਆਉਣਾ ਆ। ਉਹ ਤੁਸੀਂ ਜਦੋਂ ਕਰਨਾ ਸਿੱਖ ਜਾਓਗੇ, ਤੁਸੀਂ ਦੇਖਿਓ ਤੁਹਾਡਾ ਹਰ ਦਿਨ ਗਵਾਹੀ ਦੇ ਵਿੱਚ ਬਦਲ ਜਾਊਗਾ ਔਰ ਜੋ ਮੂੰਹ ਤੋਂ ਕਹੋਗੇ ਉਹ ਪੂਰਾ ਹੋਣਾ ਸ਼ੁਰੂ ਹੋ ਜਾਊਗਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਸੀਂ ਕਿੱਦਾਂ ਸਟਾਰਟ ਕਰ ਸਕਦੇ ਆ? ਫਰਜ਼ ਰੱਖ ਲਓ ਤੁਹਾਡੇ ਤੋਂ ਤੁਹਾਡੇ ਨਿਆਣਿਆਂ ਨੇ ਕੁਛ ਮੰਗਿਆ ਕਿ ਮੈਨੂੰ ਸਾਈਕਲ ਲੈ ਦਿਓ, ਤਾਂ ਤੁਸੀਂ ਉਹਨੂੰ ਇੱਦਾਂ ਨਹੀਂ ਕਹਿਣਾ ਆਪਣੇ ਕੋਲ ਪੈਸੇ ਹੈ ਨਹੀਂ, ਕਿੱਥੋਂ ਲੈ ਦਈਏ ਤੈਨੂੰ, ਜਾਂ ਝੋਨਾ ਵੱਢ ਕੇ ਲੈ ਦਿਆਂਗੇ, ਫਲਾਨਾ ਫਲਾਨਾ। ਤੁਸੀਂ ਇੱਦਾਂ ਨਹੀਂ ਉਹਨੂੰ ਜਵਾਬ ਦੇਣਾ, ਪਰ ਤੁਸੀਂ ਉਹਨੂੰ ਕਹਿਣਾ ਆਪਣਾ ਪਰਮੇਸ਼ਵਰ ਬਹੁਤ ਮਹਾਨ ਆ, ਉਹਨੇ ਤੇਰੇ ਲਈ ਇੰਤਜ਼ਾਮ ਕਰ ਦੇਣਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ।
hallelujah. ਕੋਈ ਠੀਕ ਨਹੀਂ ਆ, ਬੇਸ਼ੱਕ ਤੁਸੀਂ ਉਹਨੂੰ ਗੋਲੀ ਦੇ ਰਹੇ ਆ, ਉਹਨੂੰ ਤੁਸੀਂ ਟੈਬਲੇਟ ਦੇ ਰਹੇ, ਮੈਡੀਸਿਨ ਦੇ ਰਹੇ ਆ, ਦਵਾਈ ਦੇ ਰਹੇ ਆ। ਕੋਈ ਰੋਗੀ ਆ ਘਰ ਦੇ ਵਿੱਚ, ਉਹ ਰੈਗੂਲਰ ਮੈਡੀਸਿਨ ਯੂਜ਼ ਕਰਦਾ, ਤਾਂ ਤੁਸੀਂ ਕਹਿਣਾ, ਬਹੁਤ ਛੇਤੀ ਪ੍ਰਭੂ ਨੇ ਤੇਰੀਆਂ ਦਵਾਈਆਂ ਛੁਡਾ ਦੇਣੀਆਂ, ਤੂੰ ਚੰਗਾ ਹੋ ਜਾਣਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜੇ ਕੋਈ ਭੋਜਨ ਛਕਣ ਲੱਗਾ ਆ, ਤੁਸੀਂ ਉਹਨੂੰ ਕਹੋ, ਖਾਓ, ਇਹ ਖਾਂਦਿਆਂ ਹੀ ਤੁਸੀਂ ਐਨ ਦਲੇਰੀ ਨਾਲ ਭਰ ਜਾਣਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜੇ ਕੋਈ ਜਾ ਰਿਹਾ, ਉਹਨੂੰ ਕਹੋ, ਪ੍ਰਭੂ ਤੁਹਾਡਾ ਸਫ਼ਰ ਮੁਬਾਰਕ ਹੋਵੇ, ਤੁਹਾਡੇ ਅੰਗ ਸੰਗ ਹੋਵੇ। ਨਿਆਣਿਆਂ ਨੂੰ ਪੜ੍ਹਨਾ ਨਹੀਂ ਆਉਂਦਾ, ਉਹਨਾਂ ਨੂੰ ਕਹੋ, ਪ੍ਰਭੂ ਨੇ ਤੁਹਾਨੂੰ ਬਹੁਤ ਬੁੱਧ ਦਿੱਤੀ ਆ, ਤੁਸੀਂ ਤਾਂ ਮਿੰਟਾਂ 'ਚ ਚੇਤੇ ਕਰ ਲੈਣਾ ਸਾਰਾ ਕੁਝ। ਤਾਂ ਤੁਸੀਂ ਡਿਸਾਈਡ ਕਰਨਾ ਕਿ ਤੁਸੀਂ 100 ਲਫ਼ਜ਼ਾਂ ਦੇ ਨਾਲ ਆਪਣੇ ਨਿੱਤ ਦਿਹਾੜੇ ਦੀਆਂ ਰੋਜ਼ਮਰਾ ਦੀਆਂ ਗੱਲਾਂ ਦੇ ਵਿੱਚ ਕਿੱਦਾਂ ਪਰਮੇਸ਼ਵਰ ਦੀ ਵਡਿਆਈ ਕਰਦੇ ਆ। ਜੇ ਤੁਸੀਂ ਇਦਾਂ ਕਰਨ ਦੇ ਵਿੱਚ ਕਾਮਯਾਬ ਹੋਗੇ, ਮੈਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਪ੍ਰੋਮਿਸ ਕਰਦੀ, ਤੁਹਾਡੇ ਮੂੰਹ ਦੇ ਸ਼ਬਦ ਪੂਰੇ ਹੋਣ ਲੱਗ ਜਾਣਗੇ। ਫੇਰ ਤੁਹਾਡੀਆਂ ਪ੍ਰਾਰਥਨਾਵਾਂ ਰਿਜ਼ਲਟ ਲੈ ਕੇ ਆਉਣਗੀਆਂ। ਬਾਹਲੀ ਵਾਰੀ ਅਸੀਂ ਇਸ ਮੂੰਹ ਤੋਂ ਪਰਮੇਸ਼ਵਰ ਨੂੰ ਉਲਾਮਾ ਬੋਲਦੇ ਹਾਂ, ਪਰਮੇਸ਼ਵਰ ਦੇ ਨਾਲ ਲੜਾਈ ਕਰਦੇ ਹਾਂ, ਮਹਿਮਾ ਨਹੀਂ ਦਿੰਦੇ। ਇਸ ਲਈ ਜਦੋਂ ਅਸੀਂ ਇਸ ਮੂੰਹ ਨਾਲ ਪ੍ਰਾਰਥਨਾਵਾਂ ਕਰਦੇ, ਫਿਰ ਉਹ ਪ੍ਰਾਰਥਨਾਵਾਂ ਉੱਤਰ ਨਹੀਂ ਲੈ ਕੇ ਆਉਂਦੀਆਂ। ਪਰ ਜੇ ਤੁਸੀਂ ਚਾਹੁੰਦੇ ਤੁਹਾਡੀਆਂ ਪ੍ਰਾਰਥਨਾਵਾਂ ਉੱਤਰ ਲੈ ਕੇ ਆਉਣ, ਅੱਜ ਤੋਂ ਪ੍ਰੈਕਟਿਸ ਕਰਨੀ ਸ਼ੁਰੂ ਕਰੋ ਔਰ ਪ੍ਰੈਕਟੀਕਲੀ ਕਰਨੀ ਸ਼ੁਰੂ ਕਰੋ। ਹਾਲੇਲੂਇਆ। ਸਿਰਫ ਸੁਣ ਕੇ ਐਂਟਰਟੇਨ ਨਹੀਂ ਕਰਨਾ, ਪਰ ਸੁਣ ਕੇ ਆਪਣੀ ਜ਼ਿੰਦਗੀ ਦੇ ਵਿੱਚ ਉਹਨੂੰ ਪ੍ਰੈਕਟੀਕਲੀ ਜਿਹੜਾ ਆ ਲਾਗੂ ਕਰਨਾ ਹੈ।